ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਈ ਆਪਣੇ ਕੋਲ ਨਿਊ ਵਿਸ਼ਵਕਰਮਾ ਮਸ਼ੀਨ ਜੀ। ਇਹ ਆਪਣੇ ਪਿੰਡ ਵਾਲੀ ਮਸ਼ੀਨ ਹੈਗੀ। ਪਿੰਡ ਵਾਲੇ ਬਾਈ ਬਹੁਤ ਉਲਾਂਭੇ ਦੇਈ ਜਾਂਦੇ ਵੀਰ ਸਾਡੀ ਮਸ਼ੀਨਾਂ ਸਮਾਰ ਦਿਓ। ਕਿਉਂ ਪਹਿਲਾਂ ਆਪਾਂ ਨੇ ਤਿੰਨ ਚਾਰ ਮਸ਼ੀਨਾਂ ਲਗਾਤਾਰ ਬਾਹਰਲੇ ਭਰਾਵਾਂ ਦੀਆਂ ਮਸ਼ੀਨਾਂ ਸਮਾਰੀਆਂ ਨੇ। ਇਹਦੀ ਫੁੱਲ ਰਿਪੇਅਰ ਕਰਨੀ ਆਪਾਂ ਨੇ ਸਾਰੀ ਮਸ਼ੀਨ ਪੱਟ ਕੇ। ਪਹਿਲਾਂ ਇਹ ਮਸ਼ੀਨ ਦੀ ਆਪਾਂ ਨੇ ਤਿੰਨ ਸਾਲ ਪਹਿਲਾਂ ਫੁੱਲ ਰਿਪੇਅਰ ਕੀਤੀ ਸੀਗੀ। ਤਿੰਨ ਸਾਲ ਇਹਨੇ ਕੁਛ ਵੀ ਹੱਥ ਵੀ ਨਹੀਂ ਲਾਇਆ ਮਸ਼ੀਨ ਦੇ। ਕਿਹੜਾ ਰਿਪੇਅਰ ਕੀਤੀ, ਦੋ ਤਿੰਨ ਸਾਲ ਪੂਰੀ ਵਧੀਆ ਚੱਲੀ ਹੈਗੀ। ਇੱਕ ਹੁਣ ਇਹ ਲਵੇੜ ਲਵੂੜੇ, ਇਹਦੇ ਲਵੇੜ ਖਤਮ ਹੋ ਗਏ ਆਪਣੇ ਮਸ਼ੀਨ ਦੇ। ਤੇ ਬਾਕੀ ਆਪਾਂ ਬੈਰਿੰਗ ਬੂਰਿੰਗ ਦੇਖਾਂਗੇ ਸਾਰੇ, ਬੈਲਟਾਂ ਲਾ ਕੇ ਜੋ ਵੀ ਕੰਮ ਹੋਏ ਬਾਈ ਕਹਿੰਦਾ ਫੁੱਲ ਕੰਮ ਕਰ ਦਿਓ, ਓਕੇ ਜਮਾ ਕੋਕਾ ਵੀ ਕਰ ਦਿਓ ਵੀ। ਤੇ ਆਪਾਂ ਬੈਲਟ ਲਾਉਣੇ ਬੰਦੇ ਦੀਆਂ, ਬੈਲਟਾਂ ਲਾ ਕੇ ਦੇਖਦੇ ਹਾਂ ਬੈਰਿੰਗ ਬੂਰਿੰਗ ਵੀ ਕਿਹੜਾ ਬੈਰਿੰਗ ਕੰਡਮ ਆ, ਕਿਹੜਾ ਸਹੀ ਹੈਗਾ ਨਾ। ਲਓ ਜੀ ਚੋਬਰੋ, ਲੈ ਗਈਆਂ ਬੈਲਟਾਂ ਸਾਰੀਆਂ ਆਪਣੀਆਂ ਨਾ। ਬੈਲਟਾਂ ਬੰਨ੍ਹ ਕੇ ਆਪਾਂ ਐਂ ਰੱਖ ਧਰ ਦਿੰਦੇ ਆ ਨਾ, ਤੇ ਕਈ ਵਾਰ ਬੈਲਟਾਂ ਖੋ ਜਾਂਦੇ ਨੇ। ਦੇਖੋ, ਸਾਰੀਆਂ ਬੈਲਟਾਂ ਲਾ ਕੇ ਬੰਨ੍ਹ ਕੇ ਸ਼ੀਟ ਨਾਲ ਧਰਤੀਆਂ। ਤੇ ਹੁਣ ਆਪਾਂ ਕਰਦੇ ਹਾਂ ਬੈਰਿੰਗ ਬਾਰੀ ਬਾਰੀ ਚੈੱਕ। ਫਿੰਗਰਾਂ ਲਾ ਕੇ ਖੋਲ੍ਹਣਾ ਆਪਣਾ। ਫਿੰਗਰਾਂ ਪਾਈਆਂ ਟਾਈਗਰ ਦੀਆਂ, ਜਿਹੜੀ ਆਪਾਂ ਪਾਉਣੇ ਆਂਗੇ, ਇਹ ਵੀ ਖਤਮ ਜਮਾਂ ਫਿੰਗਰਾਂ ਦੀਆਂ। ਫਿੰਗਰਾਂ ਨਵੀਆਂ ਲੱਗਣਗੀਆਂ ਇਹਦੀਆਂ। ਦੇਖੋ ਜੀ ਟਾਈਗਰ। ਫਿੰਗਰਾਂ ਖੋਲ੍ਹੀ ਜਾਂਦੇ ਆ। ਇੱਕ ਇਹਦੀ ਮਗਰੋਂ ਆਪਾਂ ਖੋਲ੍ਹਦੇ ਆ ਫਰ, ਇਹਦੇ ਫਰ ਵੀ ਖਤਮ ਨੇ ਜਮਾਂ। ਦੇਖੋ ਜੀ, ਫਰ ਵੀ ਜਮਾਂ ਖਤਮ ਨੇ ਇਹਦੇ। ਦੇਖੋ ਜੀ, ਕੰਨ ਜਮਾਂ ਆਹ ਦੇਖੋ, ਬਾਹਰੋਂ ਜਮਾਂ ਐਂ ਕਾਗਜ਼ ਵਰਗੇ ਪਤਲੇ ਹੋਏ ਪਏ ਨੇ ਹਨਾ। ਦੇਖੋ ਜੀ, ਤੁਹਾਨੂੰ ਰੀਲ ਦੀਆਂ ਪਾਈਪਾਂ ਚੈੱਕ ਕਰਵਾਉਣੇ ਹੈਗੇ ਵੀ ਪਾਈਪਾਂ ਦੀ ਕੀ ਕੰਡੀਸ਼ਨ ਆ ਗਈ। ਤੇ ਮੈਨੂੰ ਲੱਗਦਾ ਵੀ ਜਿਵੇਂ ਇਹਦੇ ਪਾਈਪਾਂ 'ਤੇ ਲੱਗੂ ਮਾਲ ਆਪਣਾ ਇੱਥੋਂ ਨਾ, ਖਤਮ ਲੱਗਦੀ ਨੇ ਪਾਈਪਾਂ। ਆ ਬੋਲ ਨਵੀਂ ਆ ਇਹ ਮਿੱਤਰੋ। ਤੇ ਪਾਈਪ ਕੱਢ ਕੇ ਰੱਖੀ ਆ ਵੀ ਰੀਲ ਦੀਆਂ ਵੀ ਪਾਈਪਾਂ ਕਿਵੇਂ ਨੇ ਕੰਡੀਸ਼ਨ। ਪਾਈਪਾਂ ਦੀ ਕੰਡੀਸ਼ਨ ਬਾਈ ਖਤਰਨਾਕ ਹੀ ਆ ਨਾ, ਮਤਲਬ ਵੀ ਪਾਈਪਾਂ 'ਤੇ ਲੱਗੂਗਾ ਮਾਲ। ਆ ਦੇਖੋ ਇੱਧਰੋਂ ਚੈੱਕ ਕਰ, ਦੇਖੋ ਜੀ, ਕਰੋ ਚੈੱਕ ਨਾ, ਪਾਈਪਾਂ 'ਤੇ ਲੱਗੂ ਮਾਲ ਜੀ। ਜੇ ਐਤਕੀ ਮਾਲ ਨਾ ਲਾਉਂਦੇ, ਕਈ ਵਾਰ ਸੀਜ਼ਨ 'ਚ ਦਿਹਾੜੀ ਮਰਦੀ ਹੈਗੀ ਨਾ, ਵੀ ਆ ਕੇ ਨੁਕਸਾਨ ਨਾਲੋਂ ਤੇ ਕਿਰਾਏ ਦੇ ਬੰਦੇ, ਕਿਰਾਏ ਵਾਲੇ ਬੰਦੇ ਨੇ ਇਹ, ਤਾਂ ਕਰਕੇ ਆਪਾਂ ਇਹਦੇ ਰਿਪੇਅਰ ਕਰੀ ਦੀ। ਅੱਗੇ ਆਪਾਂ ਡਰਮ ਕੱਢਣਾ। ਰਾਤ ਆਪਾਂ ਸਾਫਟ ਹਿਲਾ ਕੇ ਸੀ ਇਹਦੀ। ਦੇਖੋ ਜੁਗਾੜਮੈਂਟ ਆਪਣਾ ਨਾ, ਚੈਨ ਪੁਲੀ ਪਾ ਕੇ ਮਾੜਾ ਜਿਹਾ ਕੋਈ ਇੱਧਰੋਂ ਗੁੱਲਾ ਲਾ ਕੇ ਧੱਕਣੀ ਪਊ ਸਾਫਟ ਮੇਰੇ ਕੰਨੋਂ। ਟਾਈਟ ਆ ਥੋੜ੍ਹੀ ਜਿਹੀ ਸਾਫਟ, ਸਾਫਟ ਮਿੱਤਰੋ ਥੋੜ੍ਹੀ ਜਿਹੀ ਟਾਈਟ ਆ, ਉੱਧਰੋਂ ਕੋਈ ਚੀਜ਼ ਲਾ ਕੇ ਧੱਕਣੀ ਪਊਗੀ। ਡਰਮ ਤੋਰੀ ਵਾਂਗੂ, ਕਰੋ ਚੈੱਕ। ਆਪਾਂ ਇੱਥੇ ਸੁੱਟਾਂਗੇ, ਧਰਾਂਗੇ ਡਰਮ ਕੱਢ ਕੇ ਬਾਹਰ।
ਮਸ਼ੀਨ ਦਿੱਤੀ ਪੱਟ ਸਾਰੀ ਆਪਾਂ ਨੇ ਹਨਾ, ਡਰਮ ਕੱਢਤਾ ਬਾਹਰ, ਪਰਚੀ ਬਣਾ ਕੇ ਬਾਈ ਨੂੰ ਪਰਚੀ ਫੜਾਤੀ ਆਪਾਂ ਨੇ, ਠੀਕ ਹੈ ਜੀ। ਫਿੰਗਰਾਂ ਪੁੰਗਰਾਂ ਸਾਰੀ ਖੁੱਲ੍ਹ ਗਈਆਂ ਆਪਣੀਆਂ, ਲਾਟਰਾਂ ਪਾਟਰਾਂ ਜੋ ਵੀ ਹੁੰਦਾ ਗਾ। ਤੇ ਇੱਧਰ ਆਪਾਂ ਇਹਦੀ ਪਾਈਪਾਂ ਰੀਲ ਦੀਆਂ ਇਹਨਾਂ ਲਾਈ ਜਾਂਦੇ ਮਾਲ ਜੀ। ਜਿੱਥੇ ਜਿੱਥੇ ਇਹ ਪਾਈਪਾਂ ਚੱਲਦੀਆਂ ਨੇ ਆਪਣੀਆਂ, ਉੱਥੋਂ ਤੋਂ ਘਸ ਜਾਂਦੀਆਂ ਨੇ। ਦੇਖੋ, ਮਾਲ ਲਾ ਕੇ ਗ੍ਰਾਈਂਡਰ ਨਾਲ ਰਗੜ ਦਾਂਗੇ ਜੀ, ਜਮਾਂ ਨਵੀਆਂ ਪਾਈਪਾਂ ਬਣ ਜਾਣਗੀਆਂ। ਤੇ ਬਾਕੀ ਹੁਣ ਆਪਾਂ ਪੱਟਦੇ ਮਸ਼ੀਨ ਦਾ ਜਾਲ, ਸਾਹਮਣੇ ਪਿਆ ਜਾਲ ਆਪਣਾ, ਇਹ ਜਾਲ ਜਮਾਂ ਖਤਮ ਆ ਮਿੱਤਰੋ, ਇਹ ਪੱਟਦੇ ਆਪਾਂ। ਕਰੋ ਚੈੱਕ ਨਾ। ਤੇ ਜਿਹੜੀ ਆ ਸਾਫਟ ਆ ਗਈ, ਡਰੰਮ ਵਾਲੀ ਸਾਫਟ ਆ ਗਈ, ਤੇ ਇੱਥੇ ਆਪਣੀ ਹੁੰਦੀ ਹੈ ਗੁਰਜਸਾਂ ਜੀ। ਦੇਖੋ, ਆਹ ਲੱਗੀ ਗੁਰਜਸ ਛੇ ਛੇ ਉੱਤੇ ਨਟ ਦੀ ਲੱਗੀ ਹੋਈ ਹੈਗੀ। ਤੇ ਇੱਥੋਂ ਨਾ ਸਾਈਜ਼ ਥੋੜ੍ਹਾ ਡਾਊਨ ਹੋ ਗਿਆ, ਆਹ ਦੇਖੋ ਕਿੰਨਾ ਫਰਕ, ਉੱਥੋਂ ਸਾਫਟ ਚਿੱਟੀ ਹੋਈ ਪਈ ਹੈਗੀ। ਤੇ ਹੁਣ ਆਪਾਂ ਇਹਦੇ ਲਾਉਣੇ ਮਾਲ, ਮਾਲ ਅੱਗੇ ਨੂੰ ਸਹੀ ਕਰ ਦਿੰਦੇ ਆ ਨਾ। ਆਪਾਂ ਲੱਗ ਗਏ ਮਸ਼ੀਨ ਦੇ ਲਪੇਟ ਲਾਉਣ। ਆਪਣੀ ਸਲਾਹ ਇਹ ਆ ਵੀ ਇਹ ਲਪੇਟ ਤੇ ਪੁੱਤੀ ਲਾ ਦਈਏ, ਉੱਤੇ ਐਂ ਵੱਢ ਕੇ ਲਾ ਦਾਂਗੇ ਜੀ ਨਾ, ਤੇ ਦੋਨੇ ਪਾਸੇ। ਤੇ ਇੱਕ ਆਪਾਂ ਨੂੰ ਆਹ ਚਾਦਰ ਵਿੱਚ ਕੱਢਣੀ ਪਊਗੀ, ਜਿਹੜਾ ਆਪਣੇ ਪਰ ਪਰਾਰ ਕੱਢੀ ਸੀ, ਇਹ ਕੱਢ ਕੇ ਇਹਦੇ ਵਿੱਚੋਂ ਵੀ ਗਲੇ ਪਏ ਨੇ, ਉਹ ਲਾਵਾਂਗੇ, ਤਾਂ ਕਰਕੇ ਕੱਢਣਾ ਪਏਗਾ, ਨਹੀਂ ਤਾਂ ਆਪਣਾ ਸਰ ਜਾਂਦਾ ਵਿੱਚ ਹੀ ਨਾ ਗਲਿਆ ਹੁੰਦਾ ਜੀ। ਤਾਂ ਮਿਲਦੇ ਆਪਾਂ। ਸਮਾਨ ਆਪਣਾ ਸਾਰਾ ਆ ਗਿਆ A to Z, ਤੇ ਫਿੰਗਰਾਂ ਆਪਣੇ ਟਾਈਗਰ ਦੇ ਨੇ ਜਿਹੜੀ ਆਪਾਂ ਪਾਉਣੇ ਹੁੰਦੇ ਹੈਗੇ। ਤੇ ਬਾਕੀ ਬੈਰਿੰਗ ਬੂਰਿੰਗ ਆਪਣੇ ਸਾਰੇ ਆ ਗਏ ਨਵੇਂ, ਗਿਆਰਾਂ ਨੰਬਰ ਆ ਗਏ ਦੋ, ਤੇ ਇੱਕ ਦਸ ਨੰਬਰ ਆ ਗਿਆ ਜੀ। ਤੇ ਇੱਧਰੋਂ ਰੀਲ ਦਾ ਕੰਮ ਚੱਲੀ ਜਾਂਦਾ ਆਪਣਾ ਵਾ। ਇਹਦੇ ਬੁੱਸ ਆਪਾਂ ਨਵੇਂ ਪਾਏ ਨੇ ਸਾਰੇ ਤਕਰੀਬਨ, ਇੱਕ ਦੋ ਜਿਹੜੇ ਆਪਣੇ ਮਤਲਬ ਵੀ ਪੁਰਾਣੇ ਨੇ, ਜਿਹੜੇ ਵਧੀਆ ਟਾਇਟ ਨੇ ਵਿੱਚੋਂ ਪੁਰਾਣੇ ਰੱਖਤੇ, ਤੇ ਬਾਕੀ ਮੁੰਡਾ ਨਵੇਂ ਪਾਈ ਜਾਂਦਾ ਗਾ। ਆਹ ਚੀਜ਼ ਗਲੀ ਪਈ ਇੱਥੋਂ ਦੀ, ਤੇ ਇਹ ਆਪਾਂ ਲਾਵਾਂਗੇ, ਕੁਛ ਇੱਧਰੋਂ ਵੈਲਡ ਕਰ ਦਾਂਗੇ, ਕੁਛ ਪਹਿਲੇ ਪਾਸੋਂ ਵੈਲਡ ਹੋ ਜਾਊਗਾ। ਲਓ ਜੀ, ਵੱਢਦੇ ਆਪਾਂ, ਕਰਦੇ ਆਂ ਗੱਲਬਾਤ ਫਿਰ ਇਹਦਾ। ਲਓ ਜੀ ਮਿੱਤਰੋ, ਕਰੋ ਚੈੱਕ ਨਾ, ਆਪਣੇ ਲਪੇਟ ਸਾਰੇ ਲੱਗ ਗਏ ਜੀ, ਤੇ ਤੁਹਾਨੂੰ ਆਪਾਂ ਚੈੱਕ ਕਰਵਾ ਦੇਖੋ ਮਿੱਤਰੋ, ਲਾ ਤੇ। ਇਹ ਵਾਲਾ ਕੰਮ ਆਪਾਂ ਰਾਤ ਕਰ ਗਏ ਸੀਗੇ, ਤੇ ਬਾਕੀ ਹੁਣ ਆਪਾਂ ਨੇ ਆਹ ਟਾਕੀਆਂ ਲਾਈਆਂ ਨੇ ਮਿੱਤਰੋ। ਤੇ ਨਾ ਇੱਕ ਆਹ ਰੂ ਆਪਣੀਆਂ ਗਲੀਆਂ ਦੇਖੋ ਜੀ, ਆਹ ਵੀ ਚਾਦਰ ਇੱਥੇ ਤੱਕ ਗਲੀਆਂ ਪਈਆਂ ਨੇ ਤੇ ਵਿੱਚ ਵੱਡੇ ਵੱਡੇ ਮੋਗੇ ਹੋਏ ਪਏ ਨੇ। ਇਹ ਆਪਾਂ ਲਵਾਂਗੇ ਮਿੱਤਰੋ ਪੱਟ ਕੇ ਦੁਬਾਰੇ ਨਵਾਂ ਲਾਵਾਂਗੇ ਨਾ, ਤੇ ਦੇਖਦੇ ਕੀ ਗੱਲਬਾਤ ਬਣਦੀ ਆ ਜੀ। ਤੇ ਆਪਾਂ ਆਹ ਪੱਟ ਲਾਂਗੇ ਵੈਲਡਿੰਗ, ਇਹ ਉੱਤੇ ਧਰ ਦਾਂਗੇ ਚਾਦਰ, ਸੋਲਾਂ ਗੇਅਰ ਚਾਦਰ ਹੋਊ ਆਪਣੇ ਕੋਲੇ, ਉੱਤੇ ਧਰ ਦਾਂਗੇ ਜੀ। ਗਾਏ ਡਰਮ ਦੀਆਂ ਪੱਤੀਆਂ ਪੱਟਣ, ਇਹ ਪੱਤੀਆਂ ਜਮਾਂ ਗੋਲ ਹੋ ਗਈਆਂ ਸੀਗੀਆਂ। ਤੇ ਨਾਲ ਹੀ ਆਪਾਂ ਇਹਦੇ ਲਪੇਟ ਤਿਆਰ ਕਰੀ ਜਾਂਦੇ ਹੈਗੇ। ਦੇਖੋ, ਪੱਟਣੇ ਕਰਨੇ ਬਹੁਤ ਔਖੇ ਨੇ ਨਾ, ਇਹ ਡੱਕਾ ਬਹੁਤ ਹੁੰਦਾ ਗਾ। ਇੱਧਰ ਦਿੱਤੀਆਂ ਪੱਟੇ ਸਾਰੀਆਂ, ਇਹ ਦੂਜੀਆਂ ਪੱਟੀਆਂ ਨੇ। ਆਪਣੇ ਡਰਮ ਵਾਲੇ ਗੁਰਜ, ਇੱਕ ਡਰਮ ਵਾਲੀ ਗੁਰਜਸਾਂ ਚੱਲਦੀ ਨਹੀਂ, ਉਹ ਵਾਲਾ ਸਾਈਡ ਡਾਊਨ ਸੀਗਾ ਤੇ ਆਪਾਂ ਉਹ ਸਾਈਡ ਕਰੀ ਜਾਂਦੇ ਹਾਂ ਖਰਾਬ ਤੇ ਮਾਲ ਲਾ ਕੇ। ਇੱਕ ਇੱਥੇ, ਇੱਕ ਆਹ ਉਰੇ ਜੀ। ਬੌਲਾ ਬੌਲੇ ਸਾਈਜ਼ ਕਰੀ ਜਾਂਦੇ ਹੈਗੇ। ਪਹਿਲਾਂ ਕਿਸੇ ਮਿਸਤਰੀ ਦੇ ਟੱਕ ਲਾਏ ਹੋਏ ਸੀਗੇ ਸੈਂਟਰ ਪੰਚ ਦਾ, ਤੇ ਤਾਂ ਕਰਕੇ ਇਹਦਾ ਆਪਾਂ ਨੂੰ ਸਾਈਜ਼ ਕਰਨਾ ਪੈ ਗਿਆ ਜੀ ਮਾਲ ਲਾ ਕੇ। ਪੈਂਤੀ ਸਾਈਜ਼ ਆ ਮਿੱਤਰੋ, ਤੇ ਆਪਾਂ ਪੈਂਤੀ ਨਾਲੋਂ ਤਿੰਨ ਪੁਆਇੰਟ ਓਵਰ ਕਰ ਦਾਂਗੇ ਨਾ। ਫਿਰ ਪਾ ਰਹੇ ਹਾਂ ਡਰਮ ਆਪਾਂ ਮਸ਼ੀਨ ਦਾ ਲੈਂਡ ਹੈ ਲੈ ਬਣਾ ਦੂੰ। ਹੁਣ ਤਾਂ ਕੰਮਾਂ ਨੂੰ ਰੋਕ ਨਹੀਂ ਥੋੜਾ ਜਿਹਾ ਨਾ,
ਮੂਵੀ ਬਣਾਏਗਾ ਮੂਵੀ, ਮੈਂ ਬਸ ਤੇਰੀ ਮੂਵੀ।
ਗਾਹਾਂ ਸ਼ੇਅਰ ਕਰਦਾ ਕਰ। ਹੈ
ਕਾਟਰ
ਕਟਰ ਕੱਢ ਲਈ ਇੱਕ, ਇੱਕ ਇੱਕੋ ਹੀ ਕਟਰ ਪਈ ਸੀ
ਉਹ ਲੈਮਾ ਲੱਗਿਆ ਹੋਊਗਾ ਨਾ।
ਇਹਦਾ, ਉਹ ਤਾਂ ਹਾਂ ਬੱਠੀ ਡੱਗੀ ਆ, ਇੱਕ ਕਟਰ ਪਈ ਸੀ ਬਸ।
ਮਾੜਾ ਜਿਹਾ ਨੀਵਾਂ ਕਰ, ਆਪਾਂ ਹੱਥ ਪਾ ਕੇ ਕੱਢ ਲਾਂਗੇ, ਬਾਂਹ ਪੈ ਜੂ ਇੱਕ ਤਾਂ। ਇਹ ਲੈਮਾ ਜਿਹਾ ਲੱਗਿਆ ਹੋਊ।
ਲਓ ਜੀ ਮਿੱਤਰ, ਕਵਰ ਚੱਕ ਨਾ ਇਕਾਹਠ ਇੰਚ ਮਸ਼ੀਨ ਦਾ ਡਰਮ ਹੈ।
ਆਹ ਲੱਗਿਆ ਹੋਇਆ ਉਹੀ ਰੇਤਾ ਦਾ।
ਆਪਾਂ ਲਾਉਣ ਲੱਗ ਗਏ ਇਹਦੀਆਂ ਬੁਰਜੀਆਂ। ਵਾਧੂ ਆ, ਵਾਧੂ ਆ। ਆ ਟੈਂਪਰੀ ਲਾਕ ਕਰਦੇ। ਇਹਦਾ ਨਾ ਆਹ ਵਾਲਾ ਸਾਈਜ਼ ਡਾਊਨ ਸੀਗਾ, ਆਹ ਵਾਲਾ ਸਾਈਜ਼ ਖਤਮ ਹੈਗਾ, ਡਾਊਨ ਹੋ ਗਿਆ, ਤੇ ਇਹਦਾ ਇੱਕੋ ਹੀ ਹੱਲ ਹੈਗਾ ਨਾ।
ਤੇ ਮੰਮਾ ਨੂੰ ਬੋਲਦਾ ਨਾ
ਦੇਖੋ ਜੀ, ਆਪਾਂ ਵੈਲਡਿੰਗ ਦਾ ਮਿਲਾਤਾ ਮਾਲ, ਇਹਦੇ ਮਾਲ ਲਵਾ ਕੇ ਸਪਾਰਕ ਲਾ ਦੇ ਮਾੜੇ ਮਾੜੇ, ਹੋਲਡਰ ਮੁੱਦਾ ਮਾਰ ਕੇ, ਤੇ
ਐਡੇ ਬਾਹਾਂ ਕਰੇ ਐ ਉਹ ਦੇਖ ਲਓ ਜੀ ਤੁਸੀਂ, ਫਿਰ ਮੈਂ ਤਾਂ ਕੁਝ ਨਹੀਂ ਕਹਿੰਦੀ। ਐਂ ਜੀ ਬੋਲਦੇ ਸੀ ਮੰਮਾ।
ਦੇਖੋ ਠੋਕ ਕੇ ਸਾਈਜ਼ ਜਮਾ ਓਕੇ ਹੋ ਗਿਆ ਉਹ। ਦੇਖੋ ਮਿੱਤਰੋ,
ਦੋ ਦਾ ਦੋ ਦੋ ਨਾਲ ਲਾ ਦੂੰ।
ਦੇਖੋ ਜੀ, ਪੂਰਾ ਟਾਈਟ ਹੋ ਗਿਆ।
ਉਹ ਸੇਕ ਦਾ ਮੁੰਡਾ ਕਹਿੰਦਾ ਸੀ, ਕਹਿੰਦਾ ਮੈਨੂੰ ਚਾਚਾ ਕਿਹਾ ਕਰ।